ਕਿੰਨੀ ਪਿਆਰੀ ਛੋਟੀ ਜਿਹੀ ਮਾਸੂਮ ਬੱਚੀ, ਜਿਹਨੂੰ ਕਿ ਮਾਂ ਨੇ ਸਕੂਲ ਤਿਆਰ ਕਰਕੇ ਤੋਰਿਆ ਸੀ, ਉੱਥੇ ਜਾ ਕੇ ਪਤਾ ਨਹੀਂ ਉਸ ਦੇ ਨਾਲ ਕੀ ਇਹੋ ਜਿਹਾ ਵਾਪਰਿਆ ਕਿ ਉਹ ਬਚ ਹੀ ਨਹੀਂ ਪਾਈ। ਉਸ ਦੀ ਮ੍ਰਿਤਕ ਦੇਹ ਦੀ ਜੋ ਹਾਲਤ ਸੀ, ਉਹ ਦੇਖ ਕੇ ਉੱਥੇ ਮੌਜੂਦ ਬਾਕੀ ਦੇ ਮਾਪੇ ਵੀ ਰੋਣ ਲੱਗ ਪਏ ਕਿ ਕਿਸੇ ਬੱਚੇ ਦੇ ਨਾਲ ਇੰਨਾ ਬੁਰਾ ਕਿਵੇਂ ਹੋ ਸਕਦਾ ਹੈ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਹੁਣ ਬੀਤੇ ਦਿਨੀ ਉਸ ਮਾਸੂਮ ਧੀ ਦਾ ਮਾਂ ਨੇ ਆਪਣੇ ਹੱਥੀਂ ਅੰਤਿਮ ਸੰਸਕਾਰ ਜਦੋਂ ਕੀਤਾ, ਉੱਥੇ ਲੈ ਕੇ ਆਏ ਸ਼ਮਸ਼ਾਨ ਘਾਟ ਦੇ ਵਿੱਚ, ਤਾਂ ਮਾਂ ਦੀਆਂ ਧਾਹਾਂ ਨਿਕਲ ਗਈਆਂ। ਮਾਂ ਰੋ ਰੋ ਕੇ ਉਸ ਬੱਚੀ ਦੀਆਂ ਸਾਰੀਆਂ ਗੱਲਾਂ ਯਾਦ ਕਰ ਰਹੀ ਸੀ। ਮਾਂ-ਪਿਓ ਦੀ ਇਕਲੌਤੀ ਬੱਚੀ, ਜਿਹਨੂੰ ਕਿ ਸਕੂਲ ਦੇ ਵਿੱਚ ਭੇਜਿਆ ਸੀ, ਪਰ ਉੱਥੇ ਹੀ ਉਸ ਦੇ ਨਾਲ ਇਹ ਮਾੜੀ ਘਟਨਾ ਹੋਈ ਅਤੇ ਉਹ ਦੁਨੀਆ ਤੋਂ ਚਲੀ ਗਈ। ਮਾਂ ਰੋ ਰੋ ਕੇ ਉਸ ਦੀਆਂ ਛੋਟੀਆਂ-ਛੋਟੀਆਂ ਗੱਲਾਂ ਯਾਦ ਕਰ ਕਰਕੇ ਉੱਚੀ-ਉੱਚੀ ਬੋਲ ਰਹੀ ਸੀ ਕਿ ਉਹ ਤਾਂ ਪੌੜੀਆਂ ਚੜ੍ਹਨ ਤੋਂ ਵੀ ਡਰਦੀ ਸੀ। ਪਤਾ ਨਹੀਂ ਉਹਦਾ ਪੈਰ ਇਹੋ ਜਿਹਾ ਕਿੱਥੇ ਫਸ ਗਿਆ ਕਿ ਉਹ ਟਾਇਰ ਦੇ ਹੇਠਾਂ ਆ ਗਈ। ਉਸ ਸਮੇਂ ਉਸ ਬੱਸ ਦੇ ਵਿੱਚ ਕਿੰਨੇ ਹੀ ਬੱਚੇ, ਸਕੂਲ ਦੇ ਵਿੱਚ ਕਿੰਨੇ ਹੀ ਬੱਚੇ ਅਤੇ ਅਧਿਆਪਕ ਸੀ, ਪਰ ਕਿਸੇ ਦੇ ਵੱਲੋਂ ਉਸ ਦੀ ਜਾਨ ਨਹੀਂ ਬਚਾਈ ਗਈ। ਪਰਿਵਾਰਕ ਮੈਂਬਰ ਇਸ ਸਮੇਂ ਇਹੀ ਮੰਗ ਕਰ ਰਹੇ ਨੇ ਕਿ ਇੱਥੋਂ ਦੇ ਪ੍ਰਿੰਸੀਪਲ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਵੇ ਅਤੇ ਇਹ ਮੰਗ ਉਹ ਸਰਕਾਰ ਦੇ ਅੱਗੇ, ਲੋਕਾਂ ਦੇ ਅੱਗੇ ਰੱਖ ਰਹੇ ਨੇ ਕਿ ਭਾਰੀ ਇਕੱਠ ਕੀਤਾ ਜਾਵੇ ਤਾਂ ਕਿ ਉਹਨਾਂ ਦੀ ਧੀ ਨੂੰ ਇਨਸਾਫ ਮਿਲ ਸਕੇ। ਬੀਤੇ ਦਿਨੀ ਲੁਧਿਆਣਾ ਦੇ BCM school ਦੇ ਵਿੱਚ ਇਹ ਹਾਦਸਾ ਹੋਇਆ ਸੀ, ਜਿੱਥੇ ਬੱਸ ਦੇ ਹੇਠਾਂ ਆਉਣ ਤੋਂ ਬਾਅਦ ਅਮਾਇਰਾ ਨਾਮ ਦੀ ਛੋਟੀ ਜਿਹੀ ਮਾਸੂਮ ਬੱਚੀ ਦੀ ਜਾਨ ਚਲੀ ਗਈ। ਅੱਜ ਉਸ ਨੂੰ ਹਜ਼ਾਰਾਂ ਲੋਕਾਂ ਦੇ ਵੱਲੋਂ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ। ਇਸ ਮੌਕੇ ਤੇ ਲੁਧਿਆਣਾ ਦੇ ਹੀ ਰਹਿਣ ਵਾਲੇ ਦਿਲਰੋਜ਼ ਦੇ ਦਾਦਾ ਜੀ ਵੀ ਇੱਥੇ ਪਹੁੰਚੇ ਸਨ। ਉਹੀ ਦਿਲਰੋਜ਼ ਜਿਸ ਨੂੰ ਉਸਦੀ ਪਾਪਣ ਗਵਾਂਢਣ ਦੇ ਵੱਲੋਂ ਜਿਉਂਦੀ ਨੂੰ ਹੀ ਮਿੱਟੀ ਦੇ ਵਿੱਚ ਦੱਬ ਕੇ ਜਾਨ ਲੈ ਲਈ ਗਈ ਸੀ। ਇੱਧਰ ਹੁਣ ਮਾਸੂਮ ਅਮਾਇਰਾ ਦੀ ਮ੍ਰਿਤਕ ਦੇਹ ਪੁਲਿਸ ਦੀ ਕਾਰਵਾਈ ਤੋਂ ਬਾਅਦ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਸਥਿਤ ਕੁਟੀਆ ਸਾਹਿਬ ਗੁਰਦੁਆਰੇ ਲਿਆਂਦੀ ਗਈ। ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਪਿੱਛੇ ਬਣੇ ਸ਼ਮਸ਼ਾਨ ਘਾਟ ਦੇ ਵਿੱਚ ਹਜ਼ਾਰਾਂ ਹੀ ਲੋਕ ਨਮ ਅੱਖਾਂ ਦੇ ਨਾਲ ਉਸ ਨੂੰ ਅਲਵਿਦਾ ਕਹਿਣ ਦੇ ਲਈ ਆਏ ਸੀ। ਲੋਕਾਂ ਨੇ ਅਮਾਇਰਾ ਨੂੰ ਇਨਸਾਫ ਦਿਵਾਉਣ ਦੇ ਲਈ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਸੀ। ਕਿਸੇ ਵੀ ਪਰਿਵਾਰਕ ਮੈਂਬਰ ਦੀ ਹਾਲਤ ਇਹੋ ਜਿਹੀ ਨਹੀਂ ਸੀ ਕਿ ਉਹ ਸਾਹਮਣੇ ਆ ਕੇ ਬੋਲ ਸਕੇ। ਦੁਖੀ ਹਿਰਦੇ ਦੇ ਨਾਲ ਬਸ ਉਹ ਆਪਣੀ ਬੱਚੀ ਦਾ ਹੀ ਨਾਮ ਉੱਚੀ-ਉੱਚੀ ਪੁਕਾਰ ਰਹੇ ਸੀ ਕਿ ਮੇਰੀ ਧੀਏ, ਵਾਪਸ ਆ ਜਾ। ਮਾਂ ਉਸ ਨੂੰ ਪੁੱਤ ਪੁੱਤ ਕਹਿ ਕੇ ਰੋਂਦੀ ਦਿਖੀ, ਪਰ ਹੁਣ ਉਸ ਦੇ ਹੰਝੂ ਆਖਿਰਕਾਰ ਕਿਵੇਂ ਪੂੰਝੇ ਜਾਣ। ਇੱਕ ਸਮਾਂ ਹੀ ਹੈ ਜਿਹੜਾ ਕਿ ਉਹਨਾਂ ਦੇ ਦੁੱਖ ਨੂੰ ਭਰ ਸਕਦਾ ਹੈ ਅਤੇ ਨਾਲ ਇਹ ਬਣਦਾ ਹੋਇਆ ਇਨਸਾਫ ਜੋ ਇਸ ਪਰਿਵਾਰ ਦੇ ਵੱਲੋਂ ਮੰਗਿਆ ਜਾ ਰਿਹਾ ਹੈ।
ਅਸੀਂ ਸਵੇਰੇ 8 ਵਜੇ ਬੱਚੇ ਨੂੰ ਸਕੂਲ ਦੇ ਬਾਹਰ ਛੱਡਣ ਜਾਂਦੇ ਹਾਂ ਜਦੋਂ, ਉਸ ਟਾਈਮ ਅਸੀਂ ਗੇਟ ਦੇ ਬਾਹਰ ਆ ਤੇ ਵੈਨ ਇੰਨੀ ਦੂਰ ਜਾ ਕੇ ਬੱਚਿਆਂ ਨੂੰ ਛੱਡ ਕੇ ਆਉਂਦੀ ਹੈ ਔਰ ਬੱਚੇ ਇਕੱਲੇ ਹੀ ਪੈਦਲ ਤੁਰ ਕੇ ਗੇਟ ਦੇ ਅੰਦਰ ਐਂਟਰ ਹੁੰਦੇ ਆ। ਕੋਈ ਕੰਡਕਟਰ ਨਹੀਂ ਹੁੰਦਾ, ਕੋਈ ਨਹੀਂ ਹੁੰਦਾ ਨਾਲ।
ਮੈਡਮ, ਕਦੀ ਸਕੂਲ 'ਚ ਤੁਸੀਂ ਆਵਾਜ਼ ਨਹੀਂ ਚੱਕੀ ਕਿ ਹਾਂ ਵੀ ਤੁਹਾਡੇ ਬੱਸਾਂ ਦਾ ਆਹ ਹਾਲਾਤ ਹੈ?
ਸਾਡੇ ਵਾਸਤੇ ਆਪਣੇ ਬੱਚੇ ਆਪ ਲੈ ਕੇ ਆਉਂਦੇ ਹਾਂ, ਪਰ ਜਦੋਂ ਅਸੀਂ ਆਪਣੇ ਬੱਚੇ ਨੂੰ ਲੈ ਕੇ ਸਕੂਲੋਂ ਆਉਂਦੇ ਹਾਂ, ਉਸ ਟਾਈਮ ਸਾਡੇ ਬੱਚੇ ਨੂੰ ਕੋਈ ਵੀ ਲੈ ਕੇ ਆ ਰਿਹਾ ਉੱਥੋਂ, ਕੋਈ ਵੀ ਕੁਛ, ਉਹਨਾਂ ਨੂੰ ਕੋਈ ਪਤਾ ਨਹੀਂ ਸਾਡਾ ਬੱਚਾ ਕਿਹਦੇ ਨਾਲ ਜਾ ਰਿਹਾ, ਕਿਹਦੇ ਨਾਲ ਨਹੀਂ ਜਾ ਰਿਹਾ।
ਮਤਲਬ ਸਕੂਲ 'ਚ ਸੇਫਟੀ ਨਹੀਂ ਹੈਗੀ?
ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਕਦੀ ਸਕੂਲ ਮੈਨੇਜਮੈਂਟ ਨਾਲ ਗੱਲ ਹੋਈ ਕਿ ਸੇਫਟੀ ਲਈ ਤੁਸੀਂ ਕੀ ਕਰ ਰਹੇ ਹੋ, ਬੱਚੇ ਤੁਹਾਡੇ ਕੋਲ ਰਹਿੰਦਾ ਪੂਰਾ?
ਸਰ, ਇੱਕ ਜਣਾ ਬੋਲੂਗਾ ਤਾਂ ਕੀ ਹੋਊਗਾ?
ਮਤਲਬ ਸੁਣਦੇ ਨਹੀਂ ਕਦੀ?
ਕੋਈ ਵੀ ਨਹੀਂ ਸੁਣੂਗਾ ਸਰ। ਟੀਚਰਸ ਦੀ ਵੀ ਗਲਤੀ ਨਹੀਂ ਹੈਗੀ, ਟੀਚਰ ਦੇ ਉੱਤੇ ਵੀ ਪ੍ਰੈਸ਼ਰ ਹੁੰਦਾ।
ਮਤਲਬ ਮੈਨੇਜਮੈਂਟ ਦਾ ਜ਼ਿਆਦਾ ਪ੍ਰੈਸ਼ਰ ਹੋਣਾ ਤੇ।
ਹਾਂਜੀ ਸਰ, ਜਦੋਂ ਬੱਚੇ ਖੜੇ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਆ ਰਹੇ ਨੇ, ਜਦ ਤੱਕ ਤੁਹਾਡੇ ਕੋਲ ਪਾਸ ਹੀ ਨਹੀਂ ਹੈਗਾ, ਤੁਸੀਂ ਬੱਚਾ ਕਿਵੇਂ ਕਿਸੇ ਨੂੰ ਦੇ ਰਹੇ ਹੋ? ਤੁਸੀਂ ਪੁੱਛ ਵੀ ਨਹੀਂ ਰਹੇ ਬੱਚਾ ਦੇਣ ਲੱਗੇ ਵੀ ਕਿਹਦੇ ਕੋਲ ਦੇ ਰਹੇ ਹੋ, ਔਰ ਬੱਚਾ ਪਿੱਛੋਂ ਨਿਕਲ ਕੇ ਗੇਟ ਦੇ ਬਾਹਰ ਨਿਕਲ ਰਿਹਾ।
ਮਤਲਬ
ਅਸੀਂ ਆਪਣੇ ਬੱਚੇ ਨੂੰ ਇਦਾਂ ਲੈ ਕੇ ਆਉਂਦੇ ਹਾਂ।
ਮਤਲਬ ਕਿਤੇ ਵੀ ਜਾ ਸਕਦਾ ਬੱਚਾ, ਕੋਈ ਵੀ ਲੈ ਜਾ ਸਕਦਾ?
ਹਾਂਜੀ, ਕੋਈ ਵੀ ਲੈ ਜਾ ਸਕਦਾ।
ਤੇ ਹੁਣ ਮੰਗ
ਔਰ ਗਵਾਂਢੀ ਲੈ ਕੇ ਆ ਰਹੇ ਨੇ ਬੱਚਿਆਂ ਨੂੰ।
ਅੱਛਾ ਜੀ।
ਇਦਾਂ ਹੁੰਦਾ।
ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਪ੍ਰਿੰਸੀਪਲ ਨੂੰ ਹਟਾਓ ਇੱਥੋਂ ਬਸ। ਪ੍ਰਿੰਸੀਪਲ ਦੀ ਹੀ ਗਲਤੀ ਹੈ ਸਰ। ਮੈਨੇਜਮੈਂਟ ਬਣਾਉਂਦਾ ਕੌਣ ਪਿਆ ਹੈ? ਕੌਣ ਬਣਾ ਰਿਹਾ? ਪ੍ਰਿੰਸੀਪਲ ਹੀ ਬਣਾ ਰਿਹਾ ਨਾ ਇੱਕ। ਉਹਨਾਂ ਦਾ ਬੱਚਾ ਤੇ ਚਲਾ ਗਿਆ ਨਾ, ਸਾਡੇ ਬੱਚੇ ਵੀ ਉਹਦੇ ਨਾਲ ਹੀ ਪੜ੍ਹਦੇ ਆ ਜਿਹੜਾ ਬੱਚਾ ਗਿਆ ਹੈ।
ਦੇਖੋ, ਆ ਜਿਹੜੀ ਸਕੂਲ ਪ੍ਰਸ਼ਾਸਨ ਹੈ, ਇਹ ਟੋਟਲੀ ਇਹਦੇ ਵਾਸਤੇ ਜ਼ਿੰਮੇਦਾਰ ਹੈ, ਖਾਸ ਤੌਰ ਤੇ ਪ੍ਰਿੰਸੀਪਲ। ਆ ਛੋਟੇ ਪੈਸਿਆਂ ਦੇ ਕਰਕੇ ਇਹਨਾਂ ਨੂੰ ਪੈਸੇ ਜ਼ਿਆਦਾ ਬਣ ਜਾਣ, ਇਹਨਾਂ ਬੱਚਿਆਂ ਦੇ ਨਾਲ ਅਟੈਂਡੈਂਟ ਨਹੀਂ ਸੀ ਲਗਾਇਆ ਹੋਇਆ। ਮੈਂ ਬੱਸ ਦੇਖ ਕੇ ਆਇਆ, ਬੱਸ ਬਿਲਕੁਲ ਜਿਹੜੇ ਵੀ ਮਾਪਦੰਡ ਅਸੀਂ ਉਹਦੇ ਵਾਸਤੇ ਬਣਾਏ ਸੀਗੇ ਸੇਫ ਸਕੂਲ ਟਰਾਂਸਪੋਰਟੇਸ਼ਨ ਪਾਲਿਸੀ ਵਾਸਤੇ, ਕਿਸੇ ਵੀ ਮਾਪਦੰਡਾਂ ਦੇ ਉੱਪਰ ਬੱਸ ਖਰੀ ਨਹੀਂ ਉਤਰ ਰਹੀ। ਇਹਨਾਂ ਨੂੰ ਤਾਂ ਸਿਰਫ ਆਹ ਲੱਗਿਆ ਹੋਇਆ ਕਿ ਮੈਂ ਪੈਸੇ ਕਿਸ ਤਰ੍ਹਾਂ ਕਮਾਵਾਂ। ਹੁਣ 3 ਦਿਨ ਦਾ ਜਦੋਂ ਦਾ ਸੁਣਿਆ ਹੈਗਾ, ਮੈਂ 2 ਦਿਨ ਦਿੱਲੀ ਸੀਗਾ, ਉਸ ਦਿਨ ਦੇ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆ ਸਕੂਲ ਦੀ ਐਫੀਲੀਏਸ਼ਨ ਕੈਂਸਲ ਕਰਾਈ ਜਾਵੇ, ਇਹਦਾ ਜਿਹੜਾ ਪ੍ਰਿੰਸੀਪਲ ਹੈਗਾ ਉਹਨੂੰ ਸਲਾਖਾਂ ਦੇ ਪਿੱਛੇ ਪਾਇਆ ਜਾਵੇ ਤੇ ਅੱਗੇ ਤੋਂ ਜਿਹੜੀ ਮਾਇਰਾ ਦਾ ਇਸ ਵਕਤ ਹੀ ਮੈਂ ਦੇਖ ਟਵਿੱਟਰ ਤੇ ਵੀ ਤੇ ਲਿੰਕਡਇਨ ਤੇ ਵੀ ਇਹ ਟ੍ਰੈਂਡਿੰਗ ਕਰ ਰਿਹਾ ਕਿ ਮਾਇਰਾ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਤੇ ਮਾਇਰਾ ਨੂੰ ਜਸਟਿਸ ਜਿੰਨਾ ਤੱਕ ਸਾਨੂੰ ਮਿਲੇਗਾ ਨਹੀਂ, ਮੈਂ ਉਹਨਾਂ ਤੱਕ ਬੈਠਾਂਗਾ ਨਹੀਂ। ਜੇ ਮੈਂ ਪਾਲਿਸੀ ਬਣਵਾ ਸਕਦਾ ਤੇ ਮੈਂ ਪਾਲਿਸੀ ਇੰਪਲੀਮੈਂਟੇਸ਼ਨ ਵੀ ਕਰਾਵਾਂਗਾ, ਚਾਹੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਹੋਵੇ, ਚਾਹੇ ਸੁਪਰੀਮ ਕੋਰਟ 'ਚ ਹੋਵੇ। ਆ ਬੱਚਿਆਂ ਨੂੰ ਇਦਾਂ ਮਰਨ ਨਹੀਂ ਦਿੱਤਾ ਜਾਏਗਾ। ਮੈਨੂੰ ਯਾਦ ਆ ਉਹ ਦਿਨ ਜਦੋਂ 14 ਬੱਚੇ ਸ਼ਾਹਕੋਟ 'ਚ ਮਾਰੇ ਗਏ ਸੀਗੇ ਇਦਾਂ ਹੀ ਬੱਸ ਹਾਦਸੇ 'ਚ, ਤੇ ਕਿੱਦਾਂ ਉਹਨਾਂ ਦੇ ਮਾਪਿਓ ਵਿਲਕਦੇ ਸੀਗੇ। ਤੇ ਉਹ ਅੱਜ ਮੈਂ ਦੇਖ ਰਿਹਾ ਤੇ ਹਾਲ ਹੈਗਾ। ਦੇਖੋ, ਬੱਚਾ ਘਰੋਂ ਜਾਂਦਾ ਸੀਗਾ, ਮਾਪਿਓ ਨੇ ਉਹਨੂੰ ਤਿਆਰ ਕਰਕੇ ਭੇਜਿਆ ਵੀ ਅੱਜ ਬੱਚਾ ਹੱਸਦਾ ਖੇਡਦਾ ਗਿਆ, ਖਾ ਪੀ ਕੇ ਗਿਆ। ਮਾਪਿਓ ਨੂੰ ਕੀ ਪਤਾ ਸੀਗਾ ਕਿ ਉਹਦਾ ਜਿਹੜਾ ਲਾਸਟ ਮੀਲ ਹੈਗਾ ਅੱਜ।
ਅੱਜ ਮਾਪਿਓ ਦੀ ਵੇਦਨਾ ਦੇਖੋ, ਸਾਰੇ ਅਸੀਂ ਮਾਪਿਓ ਹੈਗੇ ਆ। ਜੇ ਅਸੀਂ ਇਕੱਠੇ ਹੋ ਕੇ ਇਹਨਾਂ ਦੇ ਸਕੂਲਾਂ ਦੇ ਖਿਲਾਫ, ਇਹਨਾਂ ਦੀ ਜਿਹੜੇ ਪ੍ਰਾਈਵੇਟਾਈਜੇਸ਼ਨ ਦੇ ਖਿਲਾਫ ਆਵਾਜ਼ ਨਹੀਂ ਚੱਕਾਂਗੇ ਨਾ, ਤੇ ਸਾਡੇ ਬੱਚਿਆਂ ਨਾਲ ਇਦਾਂ ਹੀ ਹਾਦਸੇ ਹੁੰਦੇ ਰਹਿਣਗੇ। ਆਹ ਹਾਦਸਿਆਂ ਨੂੰ ਹੁਣ ਰੋਕਣਾ ਪੈਣਾ ਹੈ। ਤੇ ਮੈਂ ਤੇ ਆਪਣੇ ਵੱਲੋਂ ਐਫਰਟ ਕਰ ਹੀ ਰਿਹਾ, ਮੈਨੂੰ ਸਾਰੇ ਤੁਹਾਡੇ ਸਾਥ ਦੀ ਵੀ ਜ਼ਰੂਰਤ ਹੈਗੀ ਹੈ। ਤੁਸੀਂ ਵੀ ਸਾਡਾ ਸਾਥ ਦਿਓ। ਇਹਨਾਂ ਨੂੰ ਇੱਕ ਵਾਰੀ ਅਸੀਂ, ਮੈਂ ਕੱਲ ਮੈਨੂੰ ਕਮ ਸੇ ਕਮ 10 ਪ੍ਰਿੰਸੀਪਲਾਂ ਦੇ ਫੋਨ ਆਏ, ਮੈਨੇਜਮੈਂਟਾਂ ਦੇ ਫੋਨ ਆਏ ਜੀ, ਅਸੀਂ ਕੀ ਕਰੀਏ ਜੀ, ਅਸੀਂ ਕੀ ਕਰੀਏ? I said ਕਿ ਤੁਸੀਂ ਇੰਨੇ ਕਰੋੜਾਂ ਅਰਬਾਂ ਰੁਪਏ ਬਣਾ ਕੇ ਇੰਨੇ ਇੰਨੇ ਸਕੂਲ ਖੜੇ ਕਰ ਲਏ ਹੋ, ਤੇ ਤੁਸੀਂ ਬੱਸਾਂ ਆਪਣੀਆਂ ਨਹੀਂ ਲੈ ਕੇ ਜਾ ਸਕਦੇ? ਆਪਣੀਆਂ ਬੱਸਾਂ ਲਓ, ਤੁਹਾਨੂੰ ਤਾਂ ਬੈਂਕ ਮਿੰਟਾਂ 'ਚ ਬੱਸਾਂ ਦੇ ਦੇਗਾ। ਫਿਰ ਤੁਸੀਂ ਬੱਸਾਂ ਨੂੰ, ਡਰਾਈਵਰਾਂ ਨੂੰ ਉਨੀ ਤਨਖਾਹ ਨਹੀਂ ਦਿੰਦੇ, ਡਰਾਈਵਰਾਂ ਨੂੰ ਫਟਾਫਟ ਉਹਨਾਂ ਦੇ ਉੱਪਰ ਪ੍ਰੈਸ਼ਰ ਰੱਖਿਆ ਹੁੰਦਾ, ਡਰਾਈਵਰਾਂ ਨੂੰ ਚੈਕਿੰਗ ਨਹੀਂ ਕਰਦੇ ਕਿ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ। ਜੇ ਬੱਸਾਂ ਦੀ ਆਹ ਹਾਲਤ ਹੈਗੀ ਹੈ ਤੇ ਇਹਦੇ 'ਚ ਪ੍ਰਿੰਸੀਪਲ, ਸਕੂਲ ਮੈਨੇਜਮੈਂਟ ਤੇ ਸਾਰੇ ਦੇ ਸਾਰਾ ਜਿੰਨਾ ਇਹਨਾਂ ਦਾ ਪੈਰਾਫਰਨੇਲੀਆ, ਉਹਨਾਂ ਦੇ ਬੁੱਕ ਹੋਣਾ ਚਾਹੀਦਾ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ। ਇਹਦੇ 'ਚ ਜੇ ਅਸੀਂ ਪੰਜਾਬ ਪੁਲਿਸ ਨੂੰ ਜਾਂ ਟਰਾਂਸਪੋਰਟ ਡਿਪਾਰਟਮੈਂਟ ਨੂੰ ਕਲੀਨ ਚਿੱਟ ਦੇ ਦੇ ਤੇ ਉਹ ਵੀ ਨਹੀਂ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਾ ਕੇ ਸਕੂਲਾਂ 'ਚ ਬੱਸਾਂ ਟੈਸਟ ਚੈੱਕ ਕਰਕੇ ਆਉਣ ਕਿ ਬੱਸਾਂ ਸਹੀ ਹੈ ਕਿ ਨਹੀਂ ਸਹੀ ਹੈਗੀਆਂ। ਤੇ ਅੱਜ ਬੱਚਿਆਂ ਨੂੰ ਮਰਨ ਮਰਨ ਤੇ ਛੱਡ ਦਈਏ? ਜੇ ਸੇਫ ਸਕੂਲ ਦੀ ਟਰਾਂਸਪੋਰਟ ਦੀ ਜਿਹੜੀ ਜ਼ਿੰਮੇਵਾਰੀ ਹੈ, ਟੋਟਲ ਮੈਨੇਜਮੈਂਟ ਸਕੂਲ ਦੇ ਉੱਪਰ ਹੈਗੀ ਹੈ ਤੇ ਪੋਲੀਟੀਸ਼ੀਅਨਸ ਦੇ ਉੱਪਰ ਨੇ। ਕਿੱਥੇ ਅੱਜ ਕਿਉਂ ਘਰ ਜਾ ਬਹਿ ਕੇ ਤੁਸੀਂ ਸੋ ਗਏ ਹੋ? ਅੱਜ ਕਿਉਂ ਅਮਾਇਰਾ ਦੇ ਨਾਲ ਨਹੀਂ ਖੜੇ? ਅਮਾਇਰਾ ਨੂੰ ਜਸਟਿਸ ਹਮੇਸ਼ਾ ਮਿਲੇਗਾ ਤੇ ਮੈਂ ਅਮਾਇਰਾ ਨੂੰ ਜਸਟਿਸ ਦਵਾ ਕੇ ਰਵਾਂਗਾ। Thank you.
ਮੈਡਮਾਂ ਨੇ ਸਾਰੇ।
ਲੈ ਕੇ ਜਾ ਰਿਹਾ।